ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਉਮੀਦ ਆ ਤੁਰੀ ਸਾਰੇ ਜਿਹੜੇ ਠੀਕ ਠਾਕ ਹੋਵੋਗੇ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਕੋਈ ਕਿਸਾਨ ਵੀਰਾਂ ਦੇ ਸਵਾਲ ਆਏ ਸੀਗੇ ਕਿ ਕਣਕ ਦੇ ਪੱਤੇ ਕਿਤੇ-ਕਿਤੇ ਪੀਲੇ ਹੋ ਰਹੇ ਨੋਕਾਂ ਪੀਲੀਆਂ ਹੋ ਰਹੀਆਂ ਨੇ ਜਾਂ ਕਿਤੇ-ਕਿਤੇ ਦਾਗ ਧੱਬੇ ਪੈ ਰਹੇ ਆ ਇਹਦੇ ਬਾਰੇ ਪਹਿਲਾਂ ਆਪਾਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ ਹੁਣ ਇਸ ਟਾਈਮ ਦੇ ਉੱਤੇ ਕਿਸਾਨ ਵੀਰੋ ਕਈ ਜਗ੍ਹਾ ਦੇ ਉੱਤੇ ਮੈਂ ਦੇਖਿਆ ਕਿ ਜਿੱਥੇ ਮੈਗਨੀ ਦੀ ਸਪਰੇ ਲੇਟ ਹੋਈ ਆ ਜਾਂ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਨਹੀਂ ਕੀਤੀਆਂ ਕਿਉਂਕਿ ਉੱਥੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਉੱਥੇ ਨਾ ਕਣਕ ਜਿਹੜੀ ਉਹ ਮੈਗਨੀਜ਼ ਦੀ ਜਿੱਥੇ ਘਾਟ ਰਹੇਗੀ ਤਾਂ ਉੱਥੇ ਉਹ ਨਸਾਰੇ ਸਮੇਂ ਫਿਰ ਨਿਸ਼ਾਨੀਆਂ ਦਿਖਾਉਂਦੀ ਹੈ ਤੇ ਕਈ ਜਗ੍ਹਾ ਦੇ ਉੱਤੇ ਤੁਸੀਂ ਹੁਣ ਦੇਖਿਓ ਜਿੱਥੇ ਗੋਭ ਚ ਕਣਕ ਆ ਗਈ ਤਕਰੀਬਨ 65 ਦਿਨ ਦੀ ਜਾਂ 70 ਦਿਨ ਦੇ ਕਰੀਬ ਹੈ ਨਾ ਉੱਥੇ ਜਿਹੜਾ ਝੰਡਾ ਪੱਤੇ ਦੇ ਨਾਲ ਵਾਲੇ ਪੱਤਾ ਜਾਂ ਝੰਡਾ ਪੱਤਾ ਜਿਹੜਾ ਖੁੱਲੂਗਾ ਉਹਤੇ ਜਿਹੜੀਆਂ ਧਾਰੀਆਂ ਜੀਆਂ ਤੁਹਾਨੂੰ ਜਿਹੜੀਆਂ ਲੰਬੀਆਂ ਲੰਬੀਆਂ ਨਜ਼ਰ ਆਉਣੀਆਂ ਪੱਤੇ ਦੇ ਨਾਲ ਨਾਲ ਪੈਰਲਨ ਜਿਵੇਂ ਪੱਤਾ ਤੁਹਾਨੂੰ ਟਰਾਂਸਪੇਰੈਂਟ ਜਿਹਾ ਲੱਗੂਗਾ ਤਾਂ ਇਹ ਜਿਹੜੀਆਂ ਹੈਗੀਆਂ ਕਈ ਜਗ੍ਹਾ ਤੇ ਉੱਤੇ ਹੈ ম্যাগਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ ਨੇ ਜਿਹੜੀ ਪੀਲੀ ਹੋਣੀ ਹੈ ਪੀਲੇ ਹੁਣ ਖਾਸ ਤੌਰ ਤੇ ਜਿਵੇਂ ਤੁਸੀਂ ਨਦੀਨ ਆਸ਼ਕਲੇਟ ਕਰ ਰਹੇ ਆ ਜਾਂ ਵੈਦਰ ਦਾ ਇਫੈਕਟ ਹੁੰਦਾ ਮੌਸਮ ਆ ਜਿਹੜਾ ਕਿਉਂਕਿ ਮੌਸਮ ਦੇ ਵਿੱਚ ਹੁਣ ਕਈ ਕਿਸਾਨ ਵੀਰਾਂ ਨੇ ਜਿਹੜਾ ਕੋਈ ਪਾਣੀ ਲਾਇਆ ਜਾਂ ਜਿੱਥੇ ਸੈੱਲ ਲੰਬਾ ਸਮਾਂ ਬਣੀ ਰਹਿੰਦੀ ਹੈ ਉੱਥੇ ਵੀ ਜਿਹੜੇ ਪੱਤਿਆਂ ਦੀਆਂ ਨੋਕਾਂ ਥੋੜੀਆਂ-ਬਹੁਤੀਆਂ ਪੀਲੀਆਂ ਹੋਣ ਦੇ ਜਿਹੜੇ ਹੈਗੇ ਅਸਾਰ ਹੋ ਜਾਂਦੇ ਆ ਖਾਸ ਤੌਰ ਤੇ ਵਿੜੀ ਸਾਈਡ ਦੀ ਸਪਰੇ ਦੇ ਨਾਲ ਸੋ ਇਹਦੇ ਵਿੱਚ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ ਟਾਈਮ ਪਾ ਕੇ ਸੈੱਟ ਹੋ ਜਾਂਦਾ ਪਰ ਜਿਹੜੇ ਤੁਸੀਂ ਤੱਤਾਂ ਦੀਆਂ ਜਿਵੇਂ ਖਾਸ ਤੌਰ ਤੇ ਜੈ ਮੈਗਨੀਜ਼ ਦੀ ਘਾਟ ਰਹੀ ਹੈ ਹੁਣ ਤੁਸੀਂ ਸਾਰੇ ਸਮੇਂ ਸਪਰੇ ਕਰੋਗੇ ਠੀਕ ਹੈ ਤੁਹਾਡੀਆਂ ਨਿਸ਼ਾਨੀਆਂ ਟੈਂਪਰੇਰੀ ਹੋ ਜਿਹੜਾ ਸੈੱਟ ਹੋ ਜਾਣੀ ਆ ਪਰ ਜਿਹੜਾ ਪਹਿਲਾਂ ਜਿਹੜੀ ਕਾਰਡ ਰਹਿ ਗਈ ਫਟਾਰੇ ਸਮੇਂ ਪਰ ਕਿਉਂਕਿ ਹੁਣ ਇਸ ਟਾਈਮ ਤਾਂ ਜਿਹੜਾ ਉਹਨੇ ਮਟੀਰੀਅਲ ਸਟੋਰ ਕੀਤਾ ਫੋਟੋ ਸਿਸਟਮ ਦੇ ਵਿੱਚ ਜੇ ਕੋਈ ਖਰਾਬੀ ਆਈ ਆ ਤਾਂ ਉਹ ਜਿਹੜਾ ਮੌਕੇ ਦੇ ਉੱਤੇ ਠੀਕ ਨਹੀਂ ਹੋਣਾ ਹੈਗਾ ਹੁਣ ਤੁਸੀਂ ਬਹੁਤ ਹੀ ਇੱਧਰ ਉੱਧਰ ਭੱਜ ਦੌੜ ਕਰਨ ਦੀ ਲੋੜ ਨਹੀਂ ਜਿਵੇਂ ਐਨਪੀਕੇ 13 0 45 ਜਾਂ ਉਲੀ ਨਾਸ਼ਕ ਤੁਸੀਂ ਕਰਨਾ ਜਾਂ ਬੋਰ ਹੁਣ ਤੁਸੀਂ ਸਪਰੇਅ ਕਰਨੀ ਚਾਹੁੰਦੇ ਇਹ ਤੁਸੀਂ ਕਰ ਸਕਦੇ ਕਿਉਂਕਿ ਪਹਿਲਾਂ ਜਿਹੜੇ ਜਿਹੜੇ ਕਿਸਾਨ ਵੀ ਜਿਹਨੇ ਮੈਗਨੀ ਜਿੰਕ ਲਈ ਆਪਣਾ ਯੂਰੀਆ ਸਪਰੇਅ ਕੀਤੀ ਨਾ ਉਹ ਚੋ ਕੈਲਸ਼ੀਅਮ ਮਿਲਿਆ ਮੈਗਨੀ ਮਿਲਿਆ ਜਿੰਕ ਮਿਲਿਆ ਸਲਫ ਬਹੁਤ ਵਧੀਆੰਦੀ ਜੇ ਬਿਲਕੁਲ ਇਸ ਜਿਹੜੀਆਂ ਨਾ ਕੋਈ ਧਾਰੀਆਂ ਦਿਖਾਈ ਦੇ ਰਹੀਆਂ ਨਾ ਕੋਈ ਪੱਤੇ ਪੀਲੇ ਦੀਆਂ ਜਾਂ ਕੋਈ ਨੋਕਾਂ ਵਗੈਰਾ ਦਾ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਨਜ਼ਰ ਆ ਰਹੀ। ਟਾਈਮਲੀ ਆਪਾਂ ਨਦੀਨ ਨਾਸ਼ਕ ਸਪਰੇਅ ਕੀਤੇ ਆ। ਉੱਥੇ ਵੀ ਬਹੁਤ ਵਧੀਆ ਜਿਹੜੀ ਹੈਗੀ ਕਣਕ ਕੰਡੀਸ਼ਨ ਦੇ ਵਿੱਚ ਕਣਕ ਖੜੀ ਹੈ। ਲੇਟ ਜਿਹੜੀ ਹੈਗੀ ਯੂਰੀਆ ਵੀ ਨਹੀਂ ਆਪਾਂ ਪਾਉਣੀ। ਕਈ ਕਿਸਾਨ ਵੀ ਪੁੱਛਦੇ ਕਿ ਸਾਡੇ ਯੂਰੀਆ ਜਿਹੜੀ ਹੈਗੀ ਕਿਸੇ ਕਾਰਨ ਲੇਟ ਹੋ ਗਈ ਕਣਕ 65 ਦਿਨ ਦੀ ਹੋ ਗਈ ਤਾਂ ਹੁਣ ਤੁਹਾਨੂੰ ਫਾਇਦਾ ਨਹੀਂ ਹੈਗਾ ਕੋਈ। ਹੁਣ ਤੁਸੀਂ ਨਾਈਟ੍ਰੋਜਨ ਜਿਹੜੀ ਯੂਰੀਆ ਨਾਂ ਦੇਉ ਯੂਰੀਆ ਵੱਧ ਦਿਓਗੇ ਉਹਦੇ ਵਿੱਚ ਸਕੁਲੈਂਸੀ ਆ ਜਾਊਗੀ ਤਣਾ ਕਈ ਵਾਰ ਹੈਗਾ ਕਮਜ਼ੋਰ ਹੋ ਜਾਂਦਾ ਕਈ ਵਾਰ ਕਿਉਂਕਿ ਆਪਾਂ ਪोटाश ਹੋਣੀ ਪਾਈ ਹੁੰਦੀ ਯੂਰੀਆ ਹੁਣ ਜੇ ਵੱਧ ਹੋ ਗਈ ਤੁਹਾਡੀ ਤਾਂ ਫਿਰ ਉਹਦੇ ਨਾਲ ਜਿਹੜੀ ਹੈਗੀ ਮਗਰੋਂ ਆ ਕੇ ਤਣੇ ਦੀ ਕਮਜ਼ੋਰੀ ਕਰਕੇ ਕਣਕ ਡਿੱਗਣ ਦੀ ਸਮੱਸਿਆ ਆ ਸਕਦੀ ਹੈ ਨਿਊਟ੍ਰੀਐਂਟ ਇੰਬੈਲੈਂਸ ਵੀ ਹੋ ਸਕਦਾ ਸੋ ਜਿਹੜੀਆਂ ਹੈਗੀਆਂ ਮੁੱਖ ਦੀ ਗੱਲ ਇਹ ਹੈ ਕਿ ਹੁਣ ਤੁਸੀਂ ਜਿਹੜਾ ਉਲੀਨਾਸ਼ਕ ਐਨਪੀਕੇ ਜਾਂ ਪੂਰਨ ਵਗੈਰਾ ਇਹਦਾ ਕਰਨਾ ਕਈ ਕਿਸਾਨ ਵੀ ਜਿੰਕ ਬਾਰੇ ਪੁੱਛਦੇ ਜਿੰਕ ਜੇ ਤੁਸੀਂ ਇਹਨਾਂ ਨਾਲ ਮਿਕਸ ਕਰਨੀ ਚਾਹੁੰਦੇ ਆ ਤੁਹਾਡੀ ਮਰਜ਼ੀ ਵੈਸੇ ਇਹਨਾਂ ਕੁਝ ਮਿਕਸ ਕਰਨ ਦੀ ਜਿਹੜੀ ਹੈਗੀ ਆ ਕੋਈ ਟੁਕ ਨਹੀਂ ਬਣਦੀ ਹੈਗੀ ਪਰ ਚਿਲੇਟਡ ਜਿੰਕ ਤੁਸੀਂ ਜਿਹੜਾ ਹੈਗਾ ਵਰਤ ਸਕਦੇ ਕਿਸਾਨ ਵੀਰੋ ਜੇ ਇਹਨਾਂ ਦੇ ਨਾਲ ਮਿਕਸ ਕਰਨਾ ਕਿਉਂਕਿ ਜਿੰਕ ਸਲਫੇਟ ਜੇ ਤੁਸੀਂ 21 ਜਾਂ 33 ਵਰਤਣਾ ਨਾ ਉਹਦੇ ਨਾਲ ਕਲੀ ਦਾ ਪਾਣੀ ਜ਼ਰੂਰੀ ਹੁੰਦਾ ਉਹਨੂੰ ਬੈਲੈਂਸ ਕਰਨ ਵਾਸਤੇ ਸੋਲੂਸ਼ਨ ਦੀ ਪੀ ਐਚ ਨੂੰ ਨਹੀਂ ਤਾਂ ਜਿਹੜਾ ਹੈਗਾ ਫਸਲ ਨੂੰ ਨੁਕਸਾਨ ਹੋ ਜਿੰਕ ਸਲਫੇਟ ਵੀ ਤੁਸੀਂ ਸਪਰੇਅ ਕਰ ਸਕਦੇ ਹੋ ਕਿਉਂਕਿ ਉਹਦੇ ਨਾਲ ਦਾਣਿਆ ਦਾਣਿਆਂ 'ਚ ਤੁਸੀਂ ਜਿਹੜੇ ਹੈਗਾ ਜਿੰਕ ਦੀ ਮਾਤਰਾ ਇੱਕ ਤਾਂ ਵਧਾ ਸਕਦੇ ਹੋ ਤੇ ਜਿਹੜੀ ਜਿੰਕ ਕੰਟੈਂਟ ਵਧਾਉਣ ਵਾਸਤੇ ਪਰ ਜੇ ਤੁਸੀਂ 21% ਜਿੰਕ ਵਰਤ ਨਹੀਂ ਫਿਰ ਤੁਸੀਂ ਕਲੀ ਦਾ ਪਾਣੀ ਤੁਹਾਨੂੰ ਜਿਹੜਾ ਹੈਗਾ ਲਾਜ਼ਮੀ ਅੱਧਾ ਪਰਸੈਂਟ ਸੋਲੂਸ਼ਨ ਵਰਤਣਾ ਜੇ ਤੁਸੀਂ ਤਾਂ ਜਿਵੇਂ 200 ਲੀਟਰ ਪਾਣੀ 1 ਕਿਲੋ ਜਿੰਕ ਸਲਫੇਟ ਤੇ ਨਾਲ ਜਿਹੜਾ ਹੈਗਾ ਕਲੀ ਦਾ ਪਾਣੀ ਤੁਹਾਨੂੰ ਲਾਜ਼ਮੀ ਤੌਰ ਤੇ ਜਿਹੜਾ ਹੈਗਾ ਵਰਤਣਾ ਪਊਗਾ ਤੇ ਇਸ ਤੋਂ ਇਲਾਵਾ ਜੇ ਕੋਈ ਹੋਰ ਤੱਤ ਤੁਸੀਂ ਜਿਹੜਾ ਹੈਗਾ ਸਪਰੇਅ ਕਰਨ ਦੀ ਸੋਚ ਰਹੇ ਜਾਂ ਮਿਕਸ ਕਰਕੇ ਨਿਊਟ੍ਰੀਐਂਟ ਵਗੈਰਾ ਉਹਨਾਂ ਦਾ ਹੁਣ ਜਿਹੜੀ ਫਸਲ ਹੈ ਨਾ ਹੁਣ ਜੋ ਕਹਿੰਦੇ ਹੁੰਦੇ ਨੇ ਜਿਹੜੀ ਪਹਿਲੀ ਖਰਾਕ ਖਾਦੀ ਹੈ ਤੇ ਹੁਣ ਨਸਾਰੇ ਟਾਈਮ ਜਾਂ ਦਾਣੇ ਬੰਨ ਟਾਈਮ ਪਹਿਲੀ ਖਰਾਕ ਜਿਹੜੀ ਦਿੱਤੀ ਆ ਉਹਨੇ ਕੰਮ ਆਉਣਾ ਤੇ ਖਰਾਕ ਨੂੰ ਮੂਵ ਕਰਨ ਵਾਸਤੇ ਤੇ ਉਹਨੂੰ ਉੱਚ ਤਾਪ ਮੰਣ ਤੋਂ ਬਚਾਉਣ ਵਾਸਤੇ ਉਹਦੇ ਵਿੱਚ ਫਿਰ ਆਪਾਂ ਜਿਹੜੀ ਹੈਗੀ ਐਨਪੀਕੇ 13045 ਤੇ ਨਾਲ ਜਿਹੜਾ ਹੈਗਾ ਉਹਨੂੰ ਬੋਰਨ ਜਿਹੜਾ ਹੈਗਾ ਉਹ ਡਰਾਈਵਿੰਗ ਫੋਰਸ ਦੇ ਤੌਰ ਤੇ ਕੰਮ ਕਰੂਗਾ ਤੇ ਨਾਲ ਜਿਹੜਾ ਉਲੀਨਾਸ਼ਕਾ ਉਹ ਝੰਡੇ ਪੱਤੇ ਨੂੰ ਜਿਹੜਾ ਰੋਗ ਰੈਤ ਕਰਨ ਵਾਸਤੇ ਤਾਂ ਕਿ ਜਿਹੜਾ ਕਿਸੇ ਕਿਸਮ ਦੀ ਕੋਈ ਫੰਗਸ ਕੰਪਲੈਕਸ ਦਾ ਅਟੈਕ ਨਾ ਹੋਵੇ ਉਹਦੇ ਵਾਸਤੇ ਆਪਾਂ ਕਰਾਂਗੇ ਹੋਰ ਸਵਾਲ ਹੋਵੇ ਤੁਹਾਡਾ ਜਿਹੜਾ ਹੈਗਾ ਜਰੂਰ ਦੱਸਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ ਕਿਸਾਨ ਦੋਸਤੋ ਬਹੁਤ ਬਹੁਤ ਧੰਨਵਾਦ ਜੀ